ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਔਰਤਾਂ ਵਾਸਤੇ ਮੁਫਤ ਬੱਸ ਸੁਵਿਧਾ ਹੈ, ਯਾਨੀ ਕਿ ਪੰਜਾਬ ਰੋਡਵੇਜ, PRTC ਤੇ ਪਨਬੱਸ ਦੇ ਵਿੱਚ ਔਰਤਾਂ ਮੁਫਤ ਸਫ਼ਰ ਕਰ ਸਕਦੀਆਂ ਨੇ। ਤੇ ਹੁਣ ਹਰਿਆਣਾ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਹਰਿਆਣਾ ਸਰਕਾਰ ਨੇ ਹਰਿਆਣਾ ਦੇ ਲੋਕਾਂ ਵਾਸਤੇ ਇੱਕ ਸਾਲ ਦੇ ਵਿੱਚ 1000 ਕਿਲੋਮੀਟਰ ਦਾ ਸਫ਼ਰ ਫ੍ਰੀ ਕਰ ਦਿੱਤਾ ਹੈ। ਇਹਦੇ ਵਾਸਤੇ ਇੱਕ ਖਾਸ ਕਾਰਡ ਬਣੇਗਾ, ਉਹ ਕਾਰਡ ਹੈ Happy Card. ਇਹ ਕਾਰਡ ਬਣਨ ਤੋਂ ਬਾਅਦ ਹਰਿਆਣਾ ਦੇ ਵਾਸੀ ਕਿਸੇ ਵੀ ਸਰਕਾਰੀ ਬੱਸ ਦੇ ਵਿੱਚ ਮੁਫਤ ਸਫ਼ਰ ਕਰ ਸਕਣਗੇ। ਇੱਕ ਸਾਲ ਦੇ ਵਿੱਚ 1000 ਕਿਲੋਮੀਟਰ ਤੱਕ ਉਹ ਆ ਜਾ ਸਕਣਗੇ ਤੇ ਰੋਜ਼ਾਨਾ 30 ਕਿਲੋਮੀਟਰ ਤੱਕ ਦੀ ਲਿਮਟ ਰੱਖੀ ਗਈ ਹੈ, ਯਾਨੀ ਕਿ ਰੋਜ਼ਾਨਾ ਜੇਕਰ ਤੁਸੀਂ ਸਫ਼ਰ ਕਰਨਾ ਹੈ 1000 ਦੇ ਦਾਇਰੇ ਦੇ ਵਿੱਚ ਰਹਿੰਦੇ ਰਹਿੰਦੇ ਤਾਂ ਤੁਹਾਨੂੰ 30 ਕਿਲੋਮੀਟਰ ਤੋਂ ਵੱਧ ਸਫ਼ਰ ਨਹੀਂ ਕਰਨਾ ਪਵੇਗਾ, ਯਾਨੀ ਕਿ ਤੁਸੀਂ 30 ਕਿਲੋਮੀਟਰ ਤੱਕ ਹੀ ਸਫ਼ਰ ਤੈਅ ਕਰ ਸਕਦੇ ਹੋ। ਇਸ ਸਕੀਮ ਦੀ ਜਿਹੜੀ ਸ਼ੁਰੂਆਤ ਸੀਗੀ ਉਹ ਹੁਣ ਹੋਈ ਹੈ, ਪਰ ਐਲਾਨ ਇਹਦਾ 2023 ਦੇ ਵਿੱਚ, ਨਵੰਬਰ 2023 ਦੇ ਵਿੱਚ ਕਰਨਾਲ ਦੇ ਵਿੱਚ ਹੋ ਗਿਆ ਸੀਗਾ। ਤੇ ਇਹਦੇ ਵਾਸਤੇ ਇੱਕ ਸ਼ਰਤ ਹੋਰ ਵੀ ਰੱਖੀ ਗਈ ਹੈ, ਉਹ ਹੈ ਕਿ ਪਰਿਵਾਰ ਦੀ ਜਾਂ ਵਿਅਕਤੀ ਦੀ ਸਾਲਾਨਾ ਆਮਦਨ 1,80,000 ਤੋਂ ਵੱਧ ਨਹੀਂ ਹੋਣੀ ਚਾਹੀਦੀ, ਇਹ ਤੋਂ ਘੱਟ ਹੋਣੀ ਚਾਹੀਦੀ ਹੈ, ਤਾਂ ਹੀ ਉਹ ਇਸ ਸਕੀਮ ਦਾ ਲਾਭ ਉਠਾ ਸਕਦੇ ਨੇ। Nayab Saini ਨੇ, ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਨੇ ਇਸ ਸਕੀਮ ਦੇ ਤਹਿਤ ਲਾਭਪਾਤਰੀਆਂ ਨੂੰ ਕਾਰਡ ਵੀ ਵੰਡੇ ਨੇ ਤੇ ਉਹਨਾਂ ਨੇ ਕਿਹਾ ਕਿ Happy Card ਅਸੀਂ ਲਗਾਤਾਰ ਬਣਾ ਰਹੇ ਹਾਂ, Happy Card ਦੇ ਤਹਿਤ ਹੀ ਇਹ ਸਫ਼ਰ ਤੈਅ ਕੀਤਾ ਜਾ ਸਕੇਗਾ। ਤੇ ਦੂਜੇ ਪਾਸੇ ਜੇਕਰ ਇਸ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਇਸ ਕਾਰਡ ਦੇ ਵਾਸਤੇ ਹਰਿਆਣਾ ਵਾਸੀਆਂ ਨੂੰ, ਜਿਨ੍ਹਾਂ ਦੀ ਇਨਕਮ 1,80,000 ਤੋਂ ਘੱਟ ਹੈ, ਉਹਨਾਂ ਨੂੰ 50 ਰੁਪਏ ਦੇਣੇ ਪੈਣਗੇ। ਅਸੀਮ ਗੋਇਲ ਨੇ, ਉੱਥੋਂ ਦੇ ਟਰਾਂਸਪੋਰਟ ਮੰਤਰੀ, ਉਹਨਾਂ ਨੇ ਕਿਹਾ ਹੈ ਕਿ ਇਸ ਕਾਰਡ ਦੇ ਉੱਤੇ ਲਾਗਤ ਆ ਜਿਹੜੀ ਉਹਦੀ ਬਣਵਾਈ ਦਾ ਖਰਚਾ 160 ਰੁਪਏ ਆਉਂਦਾ ਹੈ, ਪਰ ਫਿਰ ਵੀ ਅਸੀਂ 50 ਰੁਪਏ ਲੈ ਰਹੇ ਹਾਂ ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਸਕੀਮ ਮੁਫਤ ਦੇ ਵਿੱਚ ਸ਼ੁਰੂ ਕੀਤੀ ਗਈ ਹੈ। 50 ਰੁਪਏ ਸਰਕਾਰ ਦੇ ਖਾਤੇ ਦੇ ਵਿੱਚ ਆਉਣਗੇ, ਯਾਨੀ ਕਿ ਉਹਦੀ ਲਾਗਤ ਵਜੋਂ ਵਸੂਲੇ ਜਾਣਗੇ। ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਸਫ਼ਰ ਫ੍ਰੀ ਹੈ ਔਰਤਾਂ ਵਾਸਤੇ, ਆਧਾਰ ਕਾਰਡ ਦੇ ਉੱਤੇ ਔਰਤਾਂ ਕਿਤੇ ਵੀ ਪੰਜਾਬ ਦੇ ਵਿੱਚ ਆ ਜਾ ਸਕਦੀਆਂ ਨੇ ਸਰਕਾਰੀ ਬੱਸਾਂ ਦੇ ਵਿੱਚ। ਪਰ ਹਰਿਆਣਾ ਸਰਕਾਰ ਨੇ ਵੱਡੀ ਪਹਿਲਕਦਮੀ ਕੀਤੀ ਹੈ ਤੇ ਇਹਦੇ ਤਹਿਤ 25 ਲੱਖ ਪਰਿਵਾਰਾਂ ਦੇ ਲੋਕਾਂ ਨੂੰ ਇਹ ਸੁਵਿਧਾ ਮਿਲ ਜਾਵੇਗੀ, ਜਿਸ ਦੇ ਮੁਤਾਬਕ ਉਹ 1000 ਕਿਲੋਮੀਟਰ ਦਾ ਸਫ਼ਰ ਇੱਕ ਸਾਲ ਦੇ ਵਿੱਚ ਤੈਅ ਕਰ ਸਕਣਗੇ। ਕਿਤੇ ਵੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਣਾ ਜਾਣਾ ਹੈ, ਕਿਤੇ ਧਾਰਮਿਕ ਸਥਾਨ ਦੀ ਯਾਤਰਾ ਕਰਨੀ ਆ, ਤਾਂ ਉਹ ਇਸ ਕਾਰਡ ਨੂੰ ਦਿਖਾ ਕੇ ਬੱਸ ਦੇ ਵਿੱਚ ਪੂਰੇ ਹਰਿਆਣਾ ਦੇ ਵਿੱਚ ਮੁਫਤ ਸਫ਼ਰ ਕਰ ਸਕਣਗੇ ਤੇ 30 ਕਿਲੋਮੀਟਰ ਰੋਜ਼ਾਨਾ ਸਫ਼ਰ ਕਰ ਸਕਣਗੇ, ਇਹ ਤੋਂ ਵੱਧ ਨਹੀਂ ਕਰ ਸਕਣਗੇ। ਤਾਂ ਕੁੱਲ ਮਿਲਾ ਕੇ ਹਰਿਆਣਾ ਸਰਕਾਰ ਨੇ ਇਹ ਸਕੀਮ ਸ਼ੁਰੂ ਕਰ ਦਿੱਤੀ ਹੈ, ਕਾਰਡ ਵੰਡੇ ਜਾ ਰਹੇ ਨੇ। ਕਾਰਡ ਬਣਵਾਉਣ ਵਾਸਤੇ ਜਿਹੜੇ ਲੋਕ ਨੇ ਜਿਨ੍ਹਾਂ ਦੀ ਆਮਦਨ 1,80,000 ਤੋਂ ਘੱਟ ਹੈ, ਇਸ ਸ਼ਰਤ ਨੂੰ ਪੂਰਾ ਕਰਦੇ ਨੇ, ਤਾਂ ਉਹ ਜਿਹੜੇ ਬੱਸਾਂ ਦੇ ਡਿਪੂ ਨੇ, ਕੁੱਲ ਡਿਪੂ ਨੇ 36, ਉਹਨਾਂ ਦੇ ਵਿੱਚ ਕਿਤੇ ਵੀ ਜਾ ਕੇ ਸੰਪਰਕ ਕਰ ਸਕਦੇ ਨੇ, ਅਰਜ਼ੀ ਦੇ ਸਕਦੇ ਨੇ ਤੇ ਆਪਣਾ ਕਾਰਡ ਬਣਵਾ ਸਕਦੇ ਨੇ। ਤੇ ਦੂਜੇ ਪਾਸੇ ਹਰਿਆਣਾ ਦੇ ਵਿੱਚ ਚੋਣਾਂ ਵੀ ਆਉਣ ਵਾਲੀਆਂ ਨੇ, ਅਕਤੂਬਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਇਸ ਤੋਂ ਪਹਿਲਾਂ ਇਹ ਸਕੀਮ ਸ਼ੁਰੂ ਕੀਤੀ ਗਈ ਹੈ ਤੇ ਇਹਦਾ ਲਾਹਾ ਚੋਣਾਂ ਦੇ ਵਿੱਚ ਮਿਲਦਾ ਜਾਂ ਨਹੀਂ ਮਿਲਦਾ ਬਾਅਦ ਦੀ ਗੱਲ ਹੈ, ਪਰ ਸਰਕਾਰ ਲਗਾਤਾਰ ਲੋਕ ਲੁਭਾਊ ਸਕੀਮਾਂ ਲੈ ਕੇ ਆਉਂਦੀ ਹੈ, ਇਸੇ ਦੇ ਤਹਿਤ ਹੀ ਇਹ ਸਕੀਮ ਲਿਆਂਦੀ ਗਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਸਫ਼ਰ ਕਰਦੇ ਵੀ ਨਜ਼ਰ ਆਉਣਗੇ। ਤੇ ਜਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਸੀਗੇ ਕਿ ਲੋਕਾਂ ਨੂੰ ਦੇਖ ਕੇ ਬੱਸਾਂ ਰੋਕਣੀਆਂ ਬੰਦ ਕਰ ਦਿੱਤੀਆਂ ਗਈਆਂ ਸੀ, ਖਾਸ ਤੌਰ ਦੇ ਉੱਤੇ ਔਰਤਾਂ ਨੂੰ, ਬੀਬੀਆਂ ਨੂੰ ਦੇਖ ਕੇ ਵੀ ਇਹ ਤਾਂ ਮੁਫਤ ਪਾਸ ਵਾਲੀਆਂ ਨੇ, ਸ਼ਾਇਦ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਉੱਥੇ ਵੀ ਕਰਨਾ ਪਵੇ। ਪਰ ਹਰਿਆਣਾ ਦੇ ਵਿੱਚ ਪੰਜਾਬ ਵਾਂਗ ਬਿਲਕੁਲ ਮੁਫਤ ਸਫ਼ਰ ਨਹੀਂ ਕੀਤਾ ਗਿਆ। ਤੁਹਾਨੂੰ 50 ਰੁਪਏ ਕਾਰਡ ਦੇ ਦੇਣੇ ਪੈਣਗੇ, ਇੱਕ ਸਾਲ ਵਾਸਤੇ ਹੀ 1000 ਕਿਲੋਮੀਟਰ ਦਾ ਸਫ਼ਰ ਤੈਅ ਕਰ ਸਕਦੇ ਨੇ ਹਰਿਆਣਾ ਦੇ ਵਾਸੀ, ਕਿਉਂਕਿ ਤੁਹਾਡੇ ਤੱਕ ਇਹ ਖਬਰ ਪਹੁੰਚਾਉਣੀ ਬੜੀ ਜ਼ਰੂਰੀ ਸੀ। ਹੁਣ ਦੇਖਣਾ ਹੋਵੇਗਾ ਕਿ ਇਸ ਸਕੀਮ ਦਾ ਕਿੰਨਾ ਕੁ ਲਾਭ ਹੁੰਦਾ ਹੈ, ਕਿੰਨਾ ਕੁ ਨੁਕਸਾਨ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।